ਮਾਂ ਤੇਰੀ ਗੰਗਾ ਤੇ ਪਿਓ ਤੇਰਾ ਜਮਨਾ, ਮਾਂ ਤੇਰੀ ਗੰਗਾ ਤੇ ਪਿਓ ਤੇਰਾ ਜਮਨਾ, ਨਹੀਂਓ ਕੀਤਾ ਇਹਨਾਂ ਦਾ ਇਸ਼ਨਾਨ, ਪਾਪੀਆਂ ਨੂੰ ਨਹੀਂ ਮਿਲਦੇ, ਨਹੀਂਓ ਮਿਲਦੇ ਭਗਵਾਨ, ਪਾਪੀਆਂ ਨੂੰ ਨਹੀਂ ਮਿਲਦੇ। ਸਤਿਗੁਰ ਮਹਾਰਾਜ ਕਹਿੰਦੇ ਨੇ, ਗੰਗਾ ਜਮਨਾ ਜਾਣ ਦਾ ਕੋਈ ਫਾਇਦਾ ਨਹੀਂ ਹੈ ਜੇ ਅਸੀਂ ਆਪਣੇ ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਨਹੀਂ ਕੀਤੀ। ਔਰ ਅੱਜ ਕੱਲ੍ਹ ਦਾ ਜ਼ਮਾਨਾ ਕੀ ਹੈ? ਮਾਂ ਪਿਓ ਦੇ ਕਈ ਬੱਚੇ ਅਜਿਹੇ ਨੇ ਕਿ ਉਹ ਮਾਂ ਪਿਓ ਨੂੰ ਨਾਲ ਰੱਖਣਾ ਹੀ ਨਹੀਂ ਚਾਹੁੰਦੇ। ਕੀ ਕਹਿੰਦੇ ਨੇ? ਆਸ਼ਰਮ ਬਣਿਆ ਵਰਿੰਦਾਵਨ ਦੇ ਵਿੱਚ, ਡੈਡੀ ਜੀ ਅਸੀਂ ਪੰਜ ਹਜ਼ਾਰ ਦੇ ਦਿਆ ਕਰਾਂਗੇ, ਹਰ ਮਹੀਨੇ ਭੇਜਿਆ ਕਰਾਂਗੇ, ਸਾਡੀ ਮਜਬੂਰੀ ਹੈ, ਤੁਸੀਂ ਉੱਥੇ ਚਲੇ ਜਾਓ। ਪਰ ਇੱਕ ਗੱਲ ਜ਼ਰੂਰ ਹੈ, ਜਿਸ ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਜੋ ਨਹੀਂ ਕਰਦਾ, ਕੋਈ ਵੀ ਹੈ, ਕਦੇ ਜਿੰਨਾ ਮਰਜ਼ੀ ਪੈਸਾ ਆ ਜਾਵੇ, ਕਦੇ ਬਰਕਤ ਨਹੀਂ ਹੋ ਸਕਦੀ। ਜਿਸ ਘਰ ਦੇ ਵਿੱਚ ਮਾਂ ਪਿਓ ਦੁਖੀ ਹਨ, ਜਿੰਨਾ ਮਰਜ਼ੀ ਪੈਸਾ ਹੈ, ਮਾਇਆ, ਮਾਇਆ ਨੇ ਖੇਲ ਸਾਰਿਆਂ ਨੂੰ ਰਚਾਇਆ ਹੋਇਆ, ਇਹ ਆਉਂਦੀ ਜਾਂਦੀ ਰਹਿੰਦੀ ਹੈ। ਪਰ ਇੱਕ ਗੱਲ ਜ਼ਰੂਰ ਯਾਦ ਰੱਖਣਾ ਕਿ ਜਿਸ ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਗੰਗਾ ਜਮਨਾ ਤੀਰਥ ਸਥਾਨ ਜਿੰਨੇ ਮਰਜ਼ੀ ਘੁੰਮ ਲਓ, ਕੋਈ ਜਾਣ ਦਾ ਫਾਇਦਾ ਨਹੀਂ ਹੈ। ਇਸੇ ਲਈ ਕਹਿੰਦੇ ਨੇ, ਘਰ ਵਿੱਚ ਤੇਰੇ ਗੰਗਾ ਤੇ ਜਮਨਾ, ਘਰ ਵਿੱਚ ਤੇਰੇ।